बम भोले बम भोले बम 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 भोले बम भोले बम बम बम। यही वो तंत्र है, यही वो मंत्र है, यही वो तंत्र है, यही वो मंत्र है, प्रेम से जपोगे तो मिटेंगे सारे गम। यही वो तंत्र है, यही वो मंत्र है, प्रेम से जपोगे तो मिटेंगे सारे गम। जय भोले बाबा की। कभी योगी कभी भोगी कभी बाल ब्रह्मचारी, कभी आदि देव महादेव त्रिपुरारी। है कभी योगी कभी भोगी कभी बाल ब्रह्मचारी, कभी आदि देव महादेव त्रिपुरारी। है कभी शंकर कभी शंभू कभी भोले भंडारी।
ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ। ਸੋ ਸਭ ਤੋਂ ਪਹਿਲਾਂ ਮੈਂ ਅੱਜ ਦੇ ਪਾਵਨ ਪਵਿੱਤਰ ਤਿਉਹਾਰ ਸ਼ਿਵਰਾਤਰੀ, ਮਹਾਸ਼ਿਵਰਾਤਰੀ ਦੀਆਂ ਸਮੂਹ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸ- ਵਸਦੇ ਸਮੂਹ ਪੰਜਾਬੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ, ਕਿਉਂਕਿ ਇਹ ਪਾਵਨ ਤਿਉਹਾਰ ਜਿਹੜਾ ਇਹ ਭਗਵਾਨ ਭੋਲੇ ਨਾਥ ਨੂੰ ਔਰ ਮਾਤਾ ਪਾਰਵਤੀ ਨੂੰ ਸਮਰਪਿਤ ਆ। ਸੋ ਅੱਜ ਜੋ ਲੰਗਰ ਲਗਾਏ ਗਏ ਨੇ, ਇਹ ਭਗਵਾਨ ਵਾਲਮੀਕਿ ਕ੍ਰਾਂਤੀ ਸੈਨਾ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜਾ ਉਹ ਭਗਵਾਨ ਸ਼ਿਵ ਦੇ ਸਮਰਪਿਤ ਜਿਹੜਾ ਉਹ ਲੰਗਰ ਲਗਾਇਆ ਗਿਆ। ਔਰ ਮੈਂ ਦੇਖ ਰਿਹਾ ਕਿ ਬਹੁਤ ਅੱਛੇ ਅੱਛੇ ਪਕਵਾਨ ਹੈ ਜਿਹੜੇ ਸੰਗਤਾਂ ਵੱਲੋਂ ਤਿਆਰ ਕੀਤੇ ਗਏ ਨੇ, ਔਰ ਪ੍ਰਮਾਤਮਾ ਕਿਰਪਾ ਕਰੇ, ਭਗਵਾਨ ਭੋਲੇਨਾਥ ਕਿਰਪਾ ਕਰਨ ਔਰ ਪੂਰੇ ਸਮਾਜ ਨੂੰ ਤਰੱਕੀਆਂ ਬਖਸ਼ਣ ਅਤੇ ਹਰ ਵਾਰ ਇਦਾਂ ਹੀ ਸ਼ਿਵਰਾਤਰੀ ਤੇ ਜਿਹੜਾ ਲੰਗਰ ਲਾਉਣ ਦਾ ਬਲ ਬਖਸ਼ਣ ਜੀ।
ਤਾਂ ਜੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜੇ ਨੌਜਵਾਨ ਆ, ਇਹਨਾਂ ਤਿਉਹਾਰਾਂ ਦੇ ਉੱਤੇ ਭੰਗ ਆਦਿ ਦਾ ਸੇਵਨ ਬਹੁਤ ਕਰਦੇ ਨੇ, ਸਿਗਰਟਾਂ ਦਾ ਮਹਾਰਾਜ ਦੇ ਨਾਲ ਨਾਲ ਜੋੜਦੇ ਆ, ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਕੀ ਮੈਸੇਜ?
ਦੇਖੋ, ਇਹ ਬਹੁਤ ਗਲਤ ਗੱਲ ਆ, ਕਿਉਂਕਿ ਭਗਵਾਨ ਸ਼ਿਵ ਨੇ ਜਿਹੜਾ ਹੈਗਾ ਵਾ ਉਹ ਭੰਗ ਦਾ, ਜੇ ਆਪਾਂ ਪੁਰਾਣ ਸ਼ਿਵ ਪੁਰਾਣ ਪੜ੍ਹੀਏ ਤਾਂ ਕਿਤੇ ਵੀ ਐਸਾ ਜ਼ਿਕਰ ਨਹੀਂ ਆਉਂਦਾ ਕਿ ਜਿੱਥੇ ਭਗਵਾਨ ਭੋਲੇਨਾਥ ਨੇ ਜਿਹੜੀ ਆ ਭੰਗ ਪੀਤੀ ਹੋਵੇ। ਅਸੀਂ ਸਾਰੇ ਜਾਣਦੇ ਹਾਂ ਕਿ ਸ਼੍ਰੀ- ਜਦੋਂ ਸ਼੍ਰੀ ਰਮਾਇਣ ਸਾਹਿਬ ਪੜ੍ਹੀਏ ਤਾਂ ਉਹਦੇ ਵਿੱਚ ਇੱਕ ਕਥਾ ਆਉਂਦੀ ਆ ਕਿ ਜਿਸ ਵੇਲੇ ਸਮੁੰਦਰ ਮੰਥਨ ਕੀਤਾ ਗਿਆ ਤਾਂ ਦੇਵਤਿਆਂ ਤੇ ਰਾਖਸ਼ਾਂ ਨੇ ਜਿਸ ਵੇਲੇ ਬਾਸ਼ਕ ਨਾਗ ਨੂੰ ਮਧਾਣੀ ਬਣਾ ਕੇ ਸਮੁੰਦਰ ਨੂੰ ਮੰ- ਮੱਥਿਆ, ਤਾਂ ਉਸ ਵੇਲੇ ਜਿਹੜਾ ਬਾਕਸ਼ ਨਾਗ ਹੈ ਜਿਸ ਵੇਲੇ ਜ਼ਹਿਰ ਛੱਡ ਰਿਹਾ ਸੀਗਾ, ਤਾਂ ਉਸ ਜ਼ਹਿਰ ਦੇ ਨਾਲ ਜਿਸ ਵੇਲੇ ਸਾਰੇ ਲੋਕ, ਸਾਰੇ ਸੰਸਾਰ ਦੇ ਲੋਕ ਦੁਖੀ ਹੋਏ, ਤਾਂ ਭਗਵਾਨ ਭੋਲੇਨਾਥ ਨੇ ਉਸ ਜ਼ਹਿਰ ਨੂੰ ਜ਼ਰੂਰ ਜਿਹੜਾ ਉਹ ਚੱਖਿਆ ਸੀਗਾ, ਜਿਹੜਾ ਜ- ਆਪਣੇ ਗ੍ਰਹਿਣ ਕੀਤਾ ਸੀਗਾ, ਜੋ ਅੱਜ ਉਹਨਾਂ ਦੇ ਕੰਠ ਦੇ ਵਿੱਚ ਹੈ, ਜੇ ਇਸੇ ਕਰਕੇ ਉਹਨਾਂ ਨੂੰ ਅੱਜ ਨੀਲਕੰਠ ਕਿਹਾ ਜਾਂਦਾ। ਅਪ ਜਿਹੜਾ ਅਸੀਂ ਅੱਜ ਆਪਣੇ ਜ਼ਬਾਨ ਦੇ ਸਵਾਰਥ ਵਾਸਤੇ, ਆਪਣੇ ਨਸ਼ੇ ਦੀ ਪੂਰਤੀ ਦੇ ਵਾਸਤੇ ਭਗਵਾਨ ਨੂੰ ਜਿਹੜਾ ਬਦਨਾਮ ਕਰਦੇ ਆ, ਮੈਂ ਕਹੂੰਗਾ ਬਿਲਕੁਲ ਸਰਾਸਰ ਗਲਤ ਆ। ਕਿਉਂਕਿ ਜੇ ਅਸੀਂ ਕਹਿੰਦੇ ਆ ਕਿ ਭਗਵਾਨ ਸ਼ਿਵ ਦੀ ਅਸੀਂ ਬੂਟੀ ਪੀਂਦੇ ਆ ਜਾਂ ਭਗਵਾਨ ਸ਼ਿਵ ਨੂੰ ਅਸੀਂ ਜਿਹੜਾ ਮਨਾਉਣ ਵਾਸਤੇ ਜਿਹੜਾ ਭੰਗ ਦਾ ਸੇਵਨ ਕਰਦੇ ਆ, ਤਾਂ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਜੇ ਅਸੀਂ ਭਗਵਾਨ ਸ਼ਿਵ ਨੂੰ ਮਨਾਉਣਾ ਹੀ ਚਾਹੁੰਦੇ ਆ ਤਾਂ ਭੰਗ ਦੇ ਨਾਲ ਨਹੀਂ ਮਨਾਇਆ ਜਾ ਸਕਦਾ, ਕਿਉਂਕਿ ਜੇ ਉਹਨਾਂ ਨੇ ਹਲਾਹਲ ਜਿਹੜਾ ਜ਼ਹਿਰ ਪੀਤਾ ਸੀਗਾ, ਜੇ ਸਾਡੇ 'ਚ ਇੰਨੀ ਸ਼ਮਤਾ ਭਗਵਾਨ ਨੂੰ ਮਨਾਉਣ ਦੀ ਹੈਗੀ ਆ ਤਾਂ ਫਿਰ ਸਾਨੂੰ ਜ਼ਹਿਰ ਵੀ ਪੀ ਲੈਣਾ ਚਾਹੀਦਾ। ਸੋ ਇਹ ਭੰਗ ਵਾਲਾ ਸਿਸਟਮ, ਨਸ਼ੇ ਵਾਲਾ ਜਿਹੜਾ ਸਿਸਟਮ ਆ, ਮਹਾਂਪੁਰਸ਼ਾਂ ਨੂੰ ਬਦਨਾਮ ਕੀਤਾ ਜਾ ਰਿਹਾ, ਇਹ ਸਰਾਸਰ ਗਲਤ ਆ। ਸਾਡੇ ਮਹਾਂਪੁਰਸ਼ਾਂ ਨੇ, ਭਗਵਾਨ ਨੇ ਕਦੇ ਵੀ ਜਿਹੜਾ ਹੈਗਾ ਐਸਾ ਨਸ਼ੇ ਦਾ ਸੇਵਨ ਨਹੀਂ ਕੀਤਾ।
ਅੱਜ ਦੇ ਨੌਜਵਾਨਾਂ ਨੂੰ ਕੀ ਪੈਗਾਮ ਦੇਣਾ ਚਾਹੋਗੇ?
ਦੇਖੋ, ਮੈਂ ਅੱਜ ਦੇ ਨੌਜਵਾਨਾਂ ਨੂੰ ਇੱਕ ਇਹੀ ਪ੍ਰੇਰਨਾ ਦੇਣਾ ਚਾਹਾਂਗਾ, ਇੱਕ ਇਹੀ ਸੰਦੇਸ਼ ਦੇਣਾ ਚਾਹੁੰਦਾ ਬਈ ਅੱਜ ਮਹਾਸ਼ਿਵਰਾਤਰੀ ਆ, ਮਹਾਸ਼ਿਵਰਾਤਰੀ ਦੇ ਉੱਤੇ ਵਰਤ ਰੱਖੇ ਜਾਂਦੇ ਆ, ਕਿਉਂਕਿ ਭੰਗ ਭੰਗ ਵਾਲਾ ਜਿਹੜਾ ਸਿਸਟਮ ਹੈ ਬਿਲਕੁਲ ਗਲਤ ਹੈ, ਭੰਗ ਨਹੀਂ ਪੀਤੀ ਜਾਂਦੀ। ਅਗਰ ਕਿਸੇ ਨੇ ਪੂਜਾ ਕਰਨੀ ਆ ਤਾਂ ਅੱਜ ਦੇ ਦਿਨ ਜਲ ਔਰ ਅੰਨ ਰਹਿਤ ਰਹਿ ਕੇ ਪਰਮਾਤਮਾ ਭਗਵਾਨ ਸ਼ਿਵ ਦੀ ਜਿਹੜੀ ਆ ਉਹ ਭਗਤੀ ਕੀਤੀ ਜਾਂਦੀ ਆ। ਇਹੀ ਹੀ ਉਹਨਾਂ ਦੇ ਤਿਉਹਾਰ ਨੂੰ ਸਮਰਪਿਤ ਜਿਹੜਾ ਦਿਨ ਹੁੰਦਾ, ਵਰਤ ਹੁੰਦੇ ਆ ਉਹਨਾਂ ਦੇ, ਉਹਨਾਂ ਦੀ ਪੂਜਾ ਹੁੰਦੀ ਆ। ਤੇ ਉਹ ਜਿਹੜਾ ਜੋ ਨਸ਼ਿਆਂ ਤੋਂ ਦੂਰ ਰਹਿ ਕੇ ਅਗਰ ਅਸੀਂ ਭਗਵਾਨ ਨੂੰ ਮਨਾਉਣਾ ਚਾਹੁੰਦੇ ਆ ਤਾਂ ਸਾਨੂੰ ਜਿਹੜਾ ਹੈਗਾ ਉਹਨਾਂ ਦੇ ਜਿਸ ਵੇਲੇ ਸ਼ਿਵਰਾਤਰੀ ਆਉਂਦੀ ਆ, ਉਹਨਾਂ ਦੇ ਨਾਂ ਦਾ ਵਰਤ ਰੱਖ ਕੇ ਉਹਨਾਂ ਦੀ ਪੂਜਾ ਕਰਨੀ ਚਾਹੀਦੀ ਆ। ਬਹੁਤ ਬਹੁਤ ਧੰਨਵਾਦ ਜੀ।
ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਅੱਜ ਪ੍ਰਧਾਨ ਜੀ, ਤੁਹਾਡੇ ਵੱਲੋਂ ਇਸ ਪਾਵਨ ਤਿਉਹਾਰ ਮੌਕੇ ਲੰਗਰ ਲਗਾਏ ਗਏ, ਕਿਸ ਕਿਸ ਪ੍ਰਕਾਰ ਦੇ ਲੰਗਰ ਲਗਾਏ ਗਏ?
ਦੇਖੋ ਜੀ, ਲੰਗਰ ਹੈਗਾ ਕੜੀ ਚੌਲ, ਰੋਟੀ, ਫਰੂਟ ਚਾਟ, ਟਿੱਕੀ, ਚਿੱਲਾ, ਚਾਹ, ਰਸ ਆਦਿ, ਯਾਨੀ ਕਿ ਸਾਰੀ ਸੰਗਤ ਦੀ ਸੇਵਾ ਨਾਲ, ਸਾਰੇ ਸੱਜਣਾ ਨਾਲ ਮਿਲ ਕੇ ਇਹ ਲੰਗਰ ਭੰਡਾਰਾ ਜਿਹੜਾ ਲਗਾਇਆ ਗਿਆ ਤੇ ਸੁੰਦਰ ਸੁੰਦਰ ਝਾਕੀਆਂ ਵੀ ਲਾਈਆਂ ਗਈਆਂ ਹਨ। ਇਸ ਪਾਵਨ ਅਵਸਰ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਤੇ ਪਤਵੰਤੇ ਸੱਜਣਾ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।